ਅੱਜ ਹਾਲਾਤ ਕੀ ਹੈ ਭਰਾਵੋ? ਹੰਸਰਾਜ ਗੁੰਮਰਾਹ ਕਰ ਰਿਹਾ। ਹੰਸਰਾਜ ਇੱਕ ਰੋ ਕੇ, ਭਾਵੁਕ ਹੋ ਕੇ ਗੁੰਮਰਾਹ ਕਰ ਰਿਹਾ ਲੋਕਾਂ ਨੂੰ, ਕਿਉਂਕਿ ਵੀ ਮੈਨੂੰ ਖਣੀ ਆਈ ਵੋਟਾਂ ਪੈ ਜਾਣਗੀਆਂ। ਤੇ ਜਿਹੜਾ ਗੋਦੀ ਮੀਡੀਆ Punjab ਦਾ, ਜਿਹੜਾ ਤੁਸੀਂ ਟਾਈ ਬੈਲਟ ਲਾ ਕੇ ਕਮਰੇ ਦੇ ਵਿੱਚ ਬਹਿ ਕੇ ਤੁਸੀਂ ਕਹਿ ਰਹੇ ਹੋ ਕਿਸਾਨ ਹੰਸਰਾਜ ਨੂੰ ਮਾਰਨ ਪੈ ਗਏ, ਕਿਤੇ ਉਹਦਾ ਦੂਜਾ ਪੱਖ ਲਿਆ ਬਈ ਵੀ ਉੱਥੇ ਕੋਈ ਸਰਕਾਰ ਦੇ ਸ਼ਰਾਰਤੀ ਅਨਸਰ ਵੀ ਆ ਸਕਦੇ ਆ? ਓ ਯਾਰ, ਅਸੀਂ ਤਾਂ ਤੇਰਾਂ ਮਹੀਨੇ ਦਿੱਲੀ ਬੈਠੇ ਰਹੇ ਆ, ਅਸੀਂ ਤਾਂ ਯਾਰ ਕਿਸੇ ਦਾ ਪੱਤਾ ਹੀ ਨਹੀਂ ਤੋੜਿਆ। ਨਿੱਤ ਚਾਲਾਂ ਚੱਲਦੀ ਸੀ ਸਰਕਾਰ। ਬਹਾਦਰਗੜ੍ਹ ਦੇ ਵਿੱਚ ਜਾ ਕੇ ਪੁੱਛ ਲਓ ਵੀ ਅਸੀਂ ਕਿਵੇਂ ਅੰਦੋਲਨ ਲੜ ਕੇ ਆਏ ਆ। ਤੁਸੀਂ ਜਥੇਬੰਦੀਆਂ ਨੂੰ ਟਾਰਗੇਟ ਕਰ ਰਹੇ ਹੋ। ਉਹ ਯਾਰ, ਹੰਸਰਾਜ ਤਾਂ ਅੱਜ ਭਾਵੁਕ ਹੁੰਦਾ। ਉਹ ਜਿਹਦੇ ਵੀਹ ਵੀਹ ਸਾਲ ਦੇ ਪੁੱਤ ਮਰ ਗਏ, ਉਹਨਾਂ ਨੂੰ ਜਾ ਕੇ ਪੁੱਛ ਲਓ ਪਰਿਵਾਰਾਂ ਨੂੰ, ਉਹਨਾਂ ਤੇ ਕੀ ਬੀਤੀ ਆ। ਅੱਜ ਪਿੰਡ ਭਲਾਈਆਣੇ ਦੇ ਵਿੱਚ, ਬਲਾਕ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਅੱਜ ਭਲਾਈਆਣੇ ਦੇ ਵਿੱਚ ਹੰਸਰਾਜ ਹੰਸ ਜੀ ਆ ਰਹੇ ਸੀਗੇ। ਪ੍ਰਸ਼ਾਸਨ ਨੇ ਸਾਹਮਣੇ ਨਹੀਂ ਹੋਣ ਦਿੱਤਾ। ਇੱਕ ਘੰਟਾ ਅਜੇ ਪਿਆ ਸੀ, ਚੱਕ ਕੇ ਸਾਰਿਆਂ ਨੂੰ ਅਰੈਸਟ ਕਰ ਲਿਆ। ਅੱਜ ਹਾਲਾਤ ਕੀ ਹੈ ਭਰਾਵੋ? ਹੰਸਰਾਜ ਗੁੰਮਰਾਹ ਕਰ ਰਿਹਾ। ਹੰਸਰਾਜ ਇੱਕ ਰੋ ਕੇ, ਭਾਵੁਕ ਹੋ ਕੇ ਗੁੰਮਰਾਹ ਕਰ ਰਿਹਾ ਲੋਕਾਂ ਨੂੰ, ਕਿਉਂਕਿ ਵੀ ਮੈਨੂੰ ਖਣੀ ਆਈ ਵੋਟਾਂ ਪੈ ਜਾਣਗੀਆਂ। ਤੇ ਜਿਹੜਾ ਗੋਦੀ ਮੀਡੀਆ Punjab ਦਾ, ਜਿਹੜਾ ਤੁਸੀਂ ਟਾਈ ਬੈਲਟ ਲਾ ਕੇ ਕਮਰੇ ਦੇ ਵਿੱਚ ਬਹਿ ਕੇ ਤੁਸੀਂ ਕਹਿ ਰਹੇ ਹੋ ਕਿਸਾਨ ਹੰਸਰਾਜ ਨੂੰ ਮਾਰਨ ਪੈ ਗਏ, ਕਿਤੇ ਉਹਦਾ ਦੂਜਾ ਪੱਖ ਲਿਆ ਬਈ ਵੀ ਉੱਥੇ ਕੋਈ ਸਰਕਾਰ ਦੇ ਸ਼ਰਾਰਤੀ ਅਨਸਰ ਵੀ ਆ ਸਕਦੇ ਆ? ਓ ਯਾਰ, ਅਸੀਂ ਤਾਂ ਤੇਰਾਂ ਮਹੀਨੇ ਦਿੱਲੀ ਬੈਠੇ ਰਹੇ ਆ, ਅਸੀਂ ਤਾਂ ਯਾਰ ਕਿਸੇ ਦਾ ਪੱਤਾ ਹੀ ਨਹੀਂ ਤੋੜਿਆ। ਨਿੱਤ ਚਾਲਾਂ ਚੱਲਦੀ ਸੀ ਸਰਕਾਰ, ਨਿੱਤ ਹਰ ਰੋਜ਼ ਚਾਲਾਂ ਚੱਲੀਆਂ ਜਾਂਦੀਆਂ ਸੀ, ਪਰ ਉਹਨਾਂ ਦੇ ਪੱਤੇ ਅਸੀਂ ਫੇਲ ਕਰਕੇ ਤੇਰਾਂ ਮਹੀਨੇ ਅੰਦੋਲਨ ਜਿੱਤ ਕੇ ਆਏ ਆ। ਧੀਆਂ ਭੈਣਾਂ ਰਾਤ ਦੇ ਦੋ ਦੋ ਵਜੇ ਤੱਕ ਸੜਕਾਂ ਤੇ ਫਿਰਦੀਆਂ ਸੀ, ਕੋਈ ਓਏ ਨਹੀਂ ਕਹਿ ਸਕਿਆ ਉੱਥੇ। ਬਹਾਦਰਗੜ੍ਹ ਦੇ ਵਿੱਚ ਜਾ ਕੇ ਪੁੱਛ ਲਓ ਵੀ ਅਸੀਂ ਕਿਵੇਂ ਅੰਦੋਲਨ ਲੜ ਕੇ ਆਏ ਆ। ਤੁਸੀਂ ਜਥੇਬੰਦੀਆਂ ਨੂੰ ਟਾਰਗੇਟ ਕਰ ਰਹੇ ਹੋ। ਉਹ ਯਾਰ, ਹੰਸਰਾਜ ਤਾਂ ਅੱਜ ਭਾਵੁਕ ਹੁੰਦਾ। ਉਹ ਜਿਹਦੇ ਵੀਹ ਵੀਹ ਸਾਲ ਦੇ ਪੁੱਤ ਮਰ ਗਏ, ਉਹਨਾਂ ਨੂੰ ਜਾ ਕੇ ਪੁੱਛ ਲਓ ਪਰਿਵਾਰਾਂ ਨੂੰ, ਉਹਨਾਂ ਤੇ ਕੀ ਬੀਤੀ ਆ। ਉਹ ਜਿਹੜੇ ਸਾਰੇ ਪਰਿਵਾਰਾਂ ਦੇ ਪਰਿਵਾਰ ਹੀ ਮਰ ਗਏ, ਜਿਨ੍ਹਾਂ ਦੇ ਚੁੱਲ੍ਹਿਆਂ 'ਚ ਘਾਹ ਉੱਗਿਆ ਪਿਆ, ਉਹਨਾਂ ਨੂੰ ਜਾ ਕੇ ਪੁੱਛੋ ਉਹਨਾਂ ਤੇ ਕੀ ਬੀਤੀ ਆ। ਤੁਸੀਂ ਟਾਈ ਬੈਲਟ ਲਾ ਕੇ ਆਪਦੀ ਵਿਊ ਲੈਣ ਦੇ ਖਾਤਰ ਸਰਕਾਰਾਂ ਦੇ ਪਿੱਠੂ ਬਣੇ ਹੋਏ ਆ ਵੀ ਹੰਸਰਾਜ ਨੂੰ ਮਾਰਨ ਪੈ ਗਏ। ਉਹ ਡੇਢ ਮਹੀਨਾ ਕਿੰਨਿਆਂ ਦੇ ਹੱਥਾਂ ਦੇ ਵਿੱਚ ਤੁਸੀਂ ਕਿਰਚਾਂ ਵੇਖੀਆਂ, ਕਿੰਨਿਆਂ ਕੁ ਦੇ ਹੱਥਾਂ ਦੇ ਵਿੱਚ ਤੁਸੀਂ ਕਿਰਪਾਨਾਂ ਵੇਖੀਆਂ? ਸਾਡੀਆਂ ਜਥੇਬੰਦੀਆਂ ਦਾ ਅਸੂਲ ਆ, ਅਸੀਂ ਜਾਬਤੇ 'ਚ ਰਹਿ ਕੇ ਅਸੀਂ ਸਵਾਲ ਕਰਦੇ ਆ। ਸਾਰੀਆਂ ਜਥੇਬੰਦੀਆਂ ਨੂੰ ਇਸ ਹੱਥੇ ਨਾ ਲਾਓ, ਕਿਸਾਨੀ ਨੂੰ, ਕਿਸਾਨੀ ਲਹਿਰ ਨੂੰ ਸੱਟ ਨਾ ਮਾਰੋ, ਬਦਨਾਮ ਨਾ ਕਰੋ। ਹੰਸਰਾਜ ਉੱਥੇ ਵਿੱਚ ਕੀ ਲੈਣ ਗਿਆ ਲੋਕਾਂ ਦੇ? ਉੱਥੋਂ ਦਾ ਪ੍ਰਸ਼ਾਸਨ ਜਵਾਬਦੇਹ ਹੈ ਵੀ ਵਿੱਚ ਕਿਉਂ ਵਾੜਿਆ ਉਹਨੂੰ, ਤੇ ਜੇ ਉਹ ਬੰਦੇ ਸੀ ਤਾਂ ਕੌਣ ਸੀ, ਉਹਦੀ ਪੜਤਾਲ ਬਾਈ ਪ੍ਰਸ਼ਾਸਨ ਨੇ ਕਰਨੀ ਹੈ। ਇਹ ਸਰਕਾਰਾਂ ਇਹ ਭਾਈਚਾਰੇ ਦੀ ਫਿੱਕ ਪਾ ਕੇ ਆਹ ਪੱਤੇ ਖੇਡਣਗੀਆਂ ਤੇ ਹੰਸਰਾਜ ਜੀ ਨਕਲੀ ਹੰਝੂ ਡੇਕ ਕੇ ਜੇ ਤੂੰ ਕਵੇਂ ਆਏ ਵੋਟਾਂ ਬਣ ਜਾਣਗੀਆਂ, ਆਏ ਵੋਟਾਂ ਨਹੀਂ ਮਿਲਣੀਆਂ। ਇਹ ਆਏ ਨਹੀਂ ਬੀਜੇਪੀ ਜਿੱਤੀ। ਓਏ ਅਸੀਂ ਤਾਂ ਇਹ ਆਂਹਦੇ ਕੋਈ ਸਰਕਾਰ ਆ ਜੇ, ਇੱਥੇ ਕੋਈ ਹੱਲ ਨਹੀਂ ਹੋਣਾ ਜਿੰਨਾ ਚਿਰ ਲੋਕ ਨਹੀਂ ਖੜੇ ਹੁੰਦੇ। ਓਏ ਕਿਤੇ ਆ ਚੈਨਲ ਵਾਲਿਆਂ ਨੂੰ ਮੈਂ ਪੁੱਛਣਾ ਚਾਹੁੰਦਾ, ਜਿਹੜੀ ਤੁਸੀਂ ਸਰਕਾਰਾਂ ਦੇ ਪਿੱਠੂ ਬਣੇ ਹੋ, ਕਿਤੇ ਆਏ ਪੁੱਛਿਆ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਜੀਪਾਂ ਚੜ੍ਹਾ ਕੇ ਤੁਰੇ ਆਉਂਦੇ ਕਿਸਾਨਾਂ ਦੇ, ਇਹ ਲੋਕਤੰਤਰ ਹੈ? ਇੱਥੇ ਤੁਰੇ ਜਾਂਦੇ ਕਿਸਾਨਾਂ ਦੇ ਐ ਮੰਗਾਂ ਤੁਸੀਂ ਮੰਨਦੇ ਨਾ ਮੰਨਦੇ ਯਾਰ। ਜਿਵੇਂ ਹੁਣ ਤੁਸੀਂ ਆਂਹਦੇ ਵੋਟ ਨਾ ਪਾਓ ਬੀਜੇਪੀ ਨੂੰ, ਇਹ ਮੰਗਾਂ ਨਾ ਮੰਨਦੇ, ਆਹ ਕਿਹੜਾ ਲੋਕਤੰਤਰ ਆ ਬਈ? ਤੁਸੀਂ ਚੱਕ ਕੇ ਬੈਰੀਕੇਡ ਕਰ ਦਿਓ, ਕੰਧਾਂ ਕਰ ਦਿਓ, ਕਿੱਲ ਲਾ ਦਿਓ, ਪੈਂਤੀ ਹਜ਼ਾਰ ਅੱਥਰੂ ਗੈਸ ਦਾ ਗੋਲਾ ਸਿੱਟ ਦਿਓ, ਤੁਸੀਂ ਗੋਲੀਆਂ ਮਾਰ ਦਿਓ, ਤੁਸੀਂ ਲੱਤਾਂ ਤੋੜ ਦਿਓ, ਬਾਹਾਂ ਤੋੜ ਦਿਓ, ਜਬਾੜੇ ਤੋੜ ਦਿਓ, ਤੁਸੀਂ ਟਰੈਕਟਰਾਂ ਦੇ ਟਾਇਰ ਨਹੀਂ ਬਖਸ਼ੇ, ਤੁਸੀਂ ਕਾਰਾਂ ਜੀਪਾਂ ਦੇ ਸ਼ੀਸ਼ੇ ਨਹੀਂ ਬਖਸ਼ੇ, ਤੁਸੀਂ ਲੰਗਰ ਹਾਲ ਦੇ ਭਾਂਡੇ ਨਹੀਂ ਬਖਸ਼ੇ। ਅਸੀਂ ਆਹ ਸਵਾਲ ਪੁੱਛਣ ਵਾਸਤੇ ਵਿਰੋਧ ਕਰ ਰਹੇ ਹਾਂ। ਤੁਸੀਂ ਯਾਰ ਅੱਜ ਸਾਡੀਆਂ ਜ਼ੁਬਾਨਾਂ ਵੀ ਬੰਦ ਕਰ ਰਹੇ ਹੋ ਵੀ ਤੁਸੀਂ ਬੋਲ ਵੀ ਨਹੀਂ ਸਕਦੇ। ਤੇ ਕੀ ਆਹ ਚੀਜ਼ ਆ ਆ ਕਰਨਾ ਸਰਕਾਰ ਵਾਸਤੇ ਕੀ ਇਹ ਲੋਕਤੰਤਰ ਹੈ? ਇਹ ਇਜਾਜ਼ਤ ਦਿੰਦਾ? ਅੱਜ ਸਾਡਾ ਵਿਰੋਧ ਹੰਸਰਾਜ ਨਾਲ ਨਹੀਂ ਹੈ, ਸਾਡਾ ਵਿਰੋਧ ਸਿਸਟਮ ਦੇ ਨਾਲ ਹੈ। ਅਸੀਂ ਸਿਸਟਮ ਦੇ ਨਾਲ ਲੜਾਈ ਲੜ ਰਹੇ ਹਾਂ ਤੇ ਤੁਸੀਂ ਅੱਜ ਕਿਸਾਨੀ ਲਹਿਰ ਨੂੰ ਬਦਨਾਮ ਕਰ ਰਹੇ ਹੋ। ਅਸੀਂ ਆਹ ਸਵਾਲਾਂ ਦੇ ਜਵਾਬ ਮੰਗਦੇ ਆ। ਸਾਡੇ ਜਿਹੜੇ ਨੌਜਵਾਨ ਮਾਰਤੇ, ਵੀਹ ਵੀਹ ਸਾਲ ਦੇ ਗੋਲੀਆਂ ਮਾਰ ਕੇ ਮਾਰਤਾ, ਉਹਨਾਂ ਦਾ ਜਵਾਬ ਦਿਓ ਸਾਨੂੰ, ਉਹ ਮੰਗਦੇ ਆ ਅਸੀਂ।